ਜੋ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ, ਉਹ ਬਹੁਤ ਹੀ ਮਨ ਦੇ ਵਿੱਚ ਉਦਾਸੀ ਔਰ ਗੁੱਸੇ ਨਾਲ ਮੈਂ ਇਹ ਪ੍ਰੈਸ ਕਾਨਫਰੰਸ ਤੁਹਾਡੇ ਨਾਲ ਐਡਰੈਸ ਕਰਨ ਜਾ ਰਿਹਾ। ਇਹ ਪਹਿਲੀ ਵਾਰੀ ਹੋਇਆ ਹੈ ਕਿ ਪੰਜਾਬ ਦੇ ਆਪਣੇ ਮੁੱਖ ਮੰਤਰੀ ਨੇ ਸਿੱਖ ਕੌਮ ਦੇ ਆਸਾਂ ਨੂੰ, ਸਿੱਖ ਕੌਮ ਦੀ ਰੀਝ ਨੂੰ, ਸਿੱਖ ਕੌਮ ਦੀ ਇੱਕ ਬਹੁਤ ਪੁਰਾਣੀ ਡਿਮਾਂਡ ਨੂੰ ਲੈ ਕੇ ਸਿੱਖ ਕੌਮ ਦੇ ਮੂੰਹ ਤੇ ਚਪੇੜ ਮਾਰੀ ਹੈ। ਭਗਵੰਤ ਮਾਨ, ਮੁੱਖ ਮੰਤਰੀ ਪੰਜਾਬ ਨੇ ਇੰਨੀ ਜੁਰਤ ਕੀਤੀ ਹੈ ਕਿ ਸ਼ਰੇਆਮ ਸਿੱਖ ਕੌਮ ਦੇ ਮੂੰਹ ਤੇ ਉਹਨਾਂ ਨੇ ਚਪੇੜ ਮਾਰੀ ਹੈ। ਆਪ ਜੀ ਨੂੰ ਪਤਾ ਹੈ ਕਿ ਸਾਲਾਂ ਤੋਂ ਸਿੱਖ ਕੌਮ ਔਰ ਸਿੱਖ ਕੌਮ ਦੇ ਨਾਲ ਸਾਰੀ ਦੁਨੀਆ ਭਰ ਸਾਰਾ ਸਮਾਜ ਇਹ ਚਾਹੁੰਦਾ ਹੈ ਔਰ ਇਹ ਅਰਦਾਸ ਕਰਦਾ ਰਿਹਾ ਹੈ ਔਰ ਇੱਕ ਮੰਗ ਕਰਦਾ ਰਿਹਾ ਹੈ ਕਿ ਸ਼੍ਰੀ ਅੰਮ੍ਰਿਤਸਰ ਜੀ ਨੂੰ ਪਵਿੱਤਰ ਨਗਰੀ ਦਾ ਸਟੇਟਸ ਦਿੱਤਾ ਜਾਏ ਔਰ ਇੱਥੇ ਸ਼ਰਾਬ ਔਰ ਬਾਕੀ ਸਭ ਨਸ਼ਿਆਂ ਨੂੰ ਬੈਨ ਕੀਤਾ ਜਾਏ। ਇਸ ਮੰਗ ਨੂੰ ਲੈ ਕੇ ਬੜੀਆਂ ਐਜੀਟੇਸ਼ਨਸ ਹੋਈਆਂ ਨੇ, ਇਸ ਮੰਗ ਨੂੰ ਲੈ ਕੇ ਬੜੇ ਖੂਨ ਵਹੇ ਨੇ, ਇਸ ਮੰਗ ਨੂੰ ਲੈ ਕੇ ਸਿੱਖ ਕੌਮ ਨੇ ਬੜੇ ਬਲੀਦਾਨ ਦਿੱਤੇ ਨੇ। ਔਰ ਪਿਛਲੇ 2 ਸਾਲਾਂ ਦੇ ਵਿੱਚ ਮੈਂ ਇਸ ਮੁੱਦੇ ਨੂੰ ਸ਼ਾਂਤੀਪੂਰਵਕ ਸੰਵਿਧਾਨ ਦੇ ਹਿਸਾਬ ਨਾਲ ਕਨਸਟੀਟਿਊਸ਼ਨਲੀ ਹਾਈ ਕੋਰਟ ਦੇ ਵਿੱਚ ਇਸ ਮਸਲੇ ਨੂੰ ਐਜੀਟੇਟ ਕਰ ਰਿਹਾ ਪਿਛਲੇ 2 ਸਾਲ ਤੋਂ। ਉਹਦੇ ਵਿੱਚ ਹਾਈ ਕੋਰਟ ਦੇ ਅੱਗੇ ਅਸੀਂ ਇਹ ਮੰਗ ਰੱਖੀ ਹੈ ਕਿ ਦੇਖੋ, ਪੰਜਾਬ ਸਰਕਾਰ ਨੂੰ ਵਾਰੀ-ਵਾਰੀ ਕਹਿਣ ਦੇ ਬਾਵਜੂਦ ਪੰਜਾਬ ਸਰਕਾਰ ਇਹ ਫੈਸਲਾ ਨਹੀਂ ਦੇ ਰਹੀ ਕਿ ਅੰਮ੍ਰਿਤਸਰ ਦੇ ਵਿੱਚ ਸ਼ਰਾਬ ਬੈਨ ਹੋਣੀ ਚਾਹੀਦੀ ਹੈ ਔਰ ਇਹਨੂੰ ਪਵਿੱਤਰ ਨਗਰੀ ਦਾ ਸਟੇਟਸ ਦੇਣਾ ਚਾਹੀਦਾ ਹੈ। ਮੇਰੀ ਇਸ PIL, public interest litigation ਦੇ ਉੱਤੇ, ਜੋ ਕਿ 2023 ਤੋਂ, ਜਿਸ ਤਰ੍ਹਾਂ ਕਿਹਾ ਹੈ, ਸ਼ੁਰੂ ਹੋਈ ਸੀ ਔਰ ਸਮਾਂ ਲੱਗਦਾ ਹੈ ਉਹਦੇ ਉੱਤੇ, ਉਹਦੇ ਉੱਤੇ ਹਾਈ ਕੋਰਟ ਨੇ ਇਹ ਫੈਸਲਾ ਦਿੱਤਾ ਔਰ ਰਾਦਰ ਹਦਾਇਤ ਦਿੱਤੀ ਪੰਜਾਬ ਸਰਕਾਰ ਨੂੰ ਕਿ ਤੁਸੀਂ ਬਹੁਤ ਲੰਬਾ ਸਮਾਂ ਲੈ ਲਿਆ, ਜੋ ਇੱਕ ਰੀਜ਼ਨੇਬਲ ਔਰ ਲੈਜੀਟੀਮੇਟ ਡਿਮਾਂਡ ਹੈ, ਓਰਲ ਆਬਜ਼ਰਵੇਸ਼ਨਸ ਉਹਨਾਂ ਦੀਆਂ, ਔਰ ਫਿਰ ਵੀ ਤੁਸੀਂ ਫੈਸਲਾ ਨਹੀਂ ਲੈ ਰਹੇ ਹੋ। ਤੁਹਾਨੂੰ ਹੁਣ ਆਖਰੀ ਮੌਕਾ ਦਿੱਤਾ ਜਾ ਰਿਹਾ ਕਿ ਤੁਸੀਂ 3 ਹਫ਼ਤੇ ਦੇ ਅੰਦਰ ਇਹਦੇ ਤੇ ਫੈਸਲਾ ਲਓ। ਔਰ ਕੱਲ ਈਮੇਲ ਰਾਹੀਂ ਇਹ ਫੈਸਲਾ ਪੰਜਾਬ ਸਰਕਾਰ ਨੇ ਮੈਨੂੰ ਭੇਜ ਦਿੱਤਾ ਹੈ ਔਰ ਇਹਦੇ ਵਿੱਚ ਉਹਨਾਂ ਨੇ ਲਿਖਤੀ ਰੂਪ 'ਚ ਕਹਿਤਾ ਕਿ ਅਸੀਂ ਸ਼੍ਰੀ ਅੰਮ੍ਰਿਤਸਰ ਦੇ ਵਿੱਚ ਸ਼ਰਾਬ ਨੂੰ ਬੈਨ ਨਹੀਂ ਕਰਾਂਗੇ, ਅਸੀਂ ਪਵਿੱਤਰ ਨਗਰੀ ਦਾ ਸਟੇਟਸ ਇੱਥੇ ਨਹੀਂ ਦੇਵਾਂਗੇ। ਮੇਰਾ ਮਨ ਬਹੁਤ ਰੋਸ ਨਾਲ ਔਰ ਬਹੁਤ ਨਾਰਾਜ਼ਗੀ ਦੇ ਨਾਲ ਭਰਿਆ ਹੋਇਆ ਹੈ, ਗੁੱਸੇ ਨਾਲ ਭਰਿਆ ਹੋਇਆ ਹੈ ਕਿ ਜੇ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਮੁੱਖ ਮੰਤਰੀ ਦੇਖੋ, ਭਾਵੇਂ ਉਹ ਯੂਪੀ 'ਚ ਹੋਣ, ਭਾਵੇਂ ਉਹ ਮੱਧ ਪ੍ਰਦੇਸ਼ 'ਚ ਹੋਣ, ਭਾਵੇਂ ਉਹ ਉੱਤਰਾਖੰਡ 'ਚ ਹੋਣ, ਉਹਨਾਂ ਨੇ ਆਪਣੀਆਂ ਜਿਹੜੀਆਂ ਪਵਿੱਤਰ ਨਗਰੀਆਂ ਨੇ, ਜਿੱਥੇ ਉੱਥੇ ਦੇ ਰਿਲੀਜੀਅਸ ਪਲੇਸਿਸ ਨੇ, ਉੱਥੇ ਕੰਪਲੀਟ ਸ਼ਰਾਬ ਦਾ ਬੈਨ, ਭਾਵੇਂ ਉਹ ਅਯੋਧਿਆ ਹੋਵੇ, ਭਾਵੇਂ ਉਹ ਵਾਰਾਣਸੀ ਹੋਵੇ, ਭਾਵੇਂ ਉਹ ਦਵਾਰਕਾ ਹੋਵੇ, ਭਾਵੇਂ ਉਹ ਰਿਸ਼ੀਕੇਸ਼ ਹੋਵੇ, ਭਾਵੇਂ ਉਹ ਮਹਾਕਾਲ ਜੀ ਦਾ ਜਿੱਥੇ ਮੰਦਿਰ ਹੈ ਇੰਦੌਰ ਦੇ ਨੇੜੇ ਉਜੈਨ 'ਚ, ਉੱਥੇ ਹੋਵੇ, ਉਹਨਾਂ ਨੇ ਸਾਰੀ ਜਗ੍ਹਾ ਆਪਣਾ ਸਮਾਜ ਦੀ ਸੈਂਟੀਮੈਂਟ ਨੂੰ ਧਿਆਨ 'ਚ ਰੱਖਦੇ ਹੋਏ ਕੰਪਲੀਟ ਬੈਨ ਕੀਤਾ ਹੋਇਆ।
ਤੁਸੀਂ ਇੱਕ ਵੱਡੀ ਉਸ ਪਾਰਟੀ ਦੇ ਜ਼ਿੰਮੇਵਾਰ ਇਨਸਾਨ, ਉਸ ਪਾਰਟੀ ਪ੍ਰਤੀ ਵੀ ਸਮਰਥਨ ਕਿਹਾ ਕਿ ਮੈਂ ਨਹੀਂ ਹੋਣਾ, ਪਰ ਤੁਹਾਡੀ ਅਗਲੀ ਰਣਨੀਤੀ ਕੀ ਹੋ ਸਕਦੀ ਹੈ?
ਮੈਂ ਹੁਣੇ ਤੁਹਾਨੂੰ ਦੱਸਿਆ ਕਿ ਅਗਲੀ ਰਾਜਨੀਤੀ ਇਹ ਹੈ ਜੀ ਕਿ ਇਹਨੂੰ ਇੱਕ ਪਬਲਿਕ ਐਜੀਟੇਸ਼ਨ ਦੇ ਵਿੱਚ ਕਨਵਰਟ ਕੀਤਾ ਜਾਏਗਾ। ਪਿੰਡ ਪਿੰਡ ਜਾ ਕੇ ਦੱਸਿਆ ਜਾਏਗਾ ਕਿ ਕਨਸਟੀਟਿਊਸ਼ਨ ਦੇ ਖਿਲਾਫ ਭਗਵੰਤ ਮਾਨ ਕੰਮ ਕਰ ਰਹੇ ਨੇ ਔਰ ਸ਼ਰਾਬਾਂ ਦੀ ਜਿਹੜੀਆਂ ਕੰਪਨੀਆਂ ਉਹਨਾਂ ਦੇ ਹੱਥ 'ਚ ਵਿਕ ਚੁੱਕੇ ਨੇ, ਉਹਨਾਂ ਤੋਂ ਸਾਰੀ ਪੈਸੇ ਦੀ ਕਮਾਈ ਨਾਲ ਇਹ ਪਾਰਟੀ ਚੱਲ ਰਹੀ ਹੈ। ਇਸ ਲਈ ਇਹਨੂੰ 2027 ਦੇ ਵਿੱਚ ਕੱਢੋ ਔਰ ਐਸੀ ਸਰਕਾਰ ਨੂੰ ਲੈ ਕੇ ਆਓ ਜੋ ਆਂਦੇ ਹੀ ਜੋ ਇਸ ਮੰਗ ਦੇ ਉੱਤੇ ਪਹਿਲੀ ਫਾਈਲ ਸਾਈਨ ਕਰੇ।
ਰਾਜੂ ਜੀ, ਤੁਸੀਂ ਆਖਿਆ ਕਿ ਤੁਸੀਂ ਉਸ ਸਰਕਾਰ ਦਾ ਹਿੱਸਾ ਨਹੀਂ ਰਹੋਗੇ, that means ਕਿ ਬੀਜੇਪੀ ਹੈ, ਤੁਸੀਂ ਬੀਜੇਪੀ ਦੇ ਹੀ ਹੋ, ਤਾਂ ਅਕਾਲੀ ਦਲ ਦੀ ਸਰਕਾਰ ਹੀ, ਉਹਨਾਂ ਨੇ ਤਾਂ ਨਹੀਂ ਕੀਤਾ। ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਬੀਜੇਪੀ ਸਰਕਾਰ ਬਣਦਿਆਂ ਹੀ ਸਭ ਤੋਂ ਪਹਿਲਾਂ ਇਹ ਪ੍ਰੋਗਰਾਮ ਲਾਗੂ ਕੀਤਾ ਜਾਏਗਾ, ਅਦਰਵਾਈਜ਼ ਤੁਸੀਂ ਉਸ ਦਾ ਹਿੱਸਾ ਨਹੀਂ ਰਹੋਗੇ, ਉਹ ਕਹਿ ਰਹੇ ਹੋ?
ਬਿਲਕੁਲ, ਮੇਰੀ ਬਿਲਕੁਲ ਕਲੈਰਿਟੀ ਹੈ ਕਿ ਸਰਕਾਰ ਦਾ ਹਿੱਸਾ ਮੈਂ ਤਾਂ ਹੀ ਬਣਾਂਗਾ ਉਸ ਸਰਕਾਰ ਦਾ ਜਿਹੜਾ ਇਸ ਤੇ ਪੋਜ਼ਿਟਿਵ ਨਿਰਣੇ ਲਏਗਾ। ਜੇ ਉਹ ਇਸ ਨਿਰਣੇ ਦੇ ਹੱਕ 'ਚ ਨਹੀਂ ਆ ਤੇ ਮੇਰੀ ਉਸ ਸਰਕਾਰ 'ਚ ਕੋਈ ਭਾਗੀਦਾਰੀ ਜਾਂ ਕੋਈ ਪੋਜੀਸ਼ਨ ਨਹੀਂ ਰਹੇਗੀ।
ਤੇ ਨਹੀਂ, ਫਿਰ ਇਹ ਟਿਕਟ ਲੈਣ ਤੋਂ ਪਹਿਲਾਂ ਕਰ ਦੋਗੇ ਜੇ ਤੁਹਾਨੂੰ 2027 ਟਿਕਟ ਦੇ ਦਿੰਦੇ ਆ?
ਹੁਣੀ ਕਹਿ ਮੈਂ ਤਾਂ ਹੁਣੀ ਕਹਿ ਰਿਹਾ ਜੀ, 27 ਤਾਂ ਬਹੁਤ ਦੂਰ ਹੈ, ਅੱਜ ਹੀ ਕਹਿਤਾ ਜੀ।
ਤੇ ਨਹੀਂ, ਇਲੈਕਸ਼ਨ ਵੀ ਨਹੀਂ ਲੜੋਗੇ ਫਿਰ?
ਕਿਉਂ ਨਹੀਂ ਲੜਾਂਗੇ? ਤੁਸੀਂ ਤਾਂ ਇਹ ਕਹਿ ਮੈਂ ਤਾਂ ਇਹ ਕਹਿ ਰਿਹਾ ਕਿ ਜਿਹੜੀ ਸਰਕਾਰ ਨਹੀਂ ਬਣੇਗੀ ਕਰੇਗੀ ਤੇ ਉਹਨਾਂ ਨੇ
ਮੈਨੀਫੈਸਟੋ ਦਾ ਹਿੱਸਾ ਹੋ ਸਕਦਾ ਹੈ।
ਜੀ, ਤੁਹਾਨੂੰ ਲੱਗਦਾ ਕਿ ਬੀਜੇਪੀ ਸਰਕਾਰ ਆਏਗੀ ਤੇ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਮਿਲ ਜਾਏਗਾ?
ਮਿਲ ਜਾਏਗਾ।
ਮੇਰਾ ਯਕੀਨ ਹੈ ਜੀ।
ਤੇ ਗਰੰਟੀ ਦਿੰਦੇ ਨੇ ਅੰਮ੍ਰਿਤਸਰ ਵਾਲਿਆਂ ਨੂੰ।
ਮੈਨੀਫੈਸਟੋ
ਜਿੱਤਣ ਤੋਂ ਬਾਅਦ ਘਰ ਗਏ, ਅੰਮ੍ਰਿਤਸਰ ਵਾਲੇ ਕਿੱਥੇ ਗਏ? ਉਹ ਤੇ ਧੋਖਾ ਮਿਲ ਗਿਆ ਅੰਮ੍ਰਿਤਸਰ ਵਾਲਿਆਂ ਨੂੰ ਫੇਰ।
ਮੇਰੀ ਤਾਂ ਇਹ ਯਕੀਨ ਹੈ ਕਿ ਉਹ ਕਰਨਗੇ ਔਰ ਮੇਰਾ ਇਹ ਇੱਕ ਅੰਡਰਟੇਕਿੰਗ ਹੈ। ਮੈਂ ਸਹੁੰਆਂ ਨਹੀਂ ਖਾਂਦਾ, ਮੈਂ ਨਾਟਕ ਨਹੀਂ ਕਰਦਾ, ਮੈਂ ਗੁਟਕੇ ਲਿਆ ਕੇ ਨਹੀਂ ਕਹਿੰਦਾ, ਮੈਂ ਆਪਣੇ ਵਰਡ ਤੇ ਖੜਾ ਰਹਿਣਾ। ਔਰ ਮੈਂ ਅੱਜ ਤੁਸੀਂ ਸਾਰੀ ਰਿਕਾਰਡਿੰਗ ਕੀਤੀ ਹੈ, 2027 ਚ ਦੁਬਾਰਾ ਦਿਖਾ ਦੇਣਾ ਕਿ ਜੇ ਮੈਂ ਕਿਸੇ ਵੀ ਪੋਜੀਸ਼ਨ 'ਚ, ਤੁਸੀਂ ਤਾਂ ਕਹਿ ਰਹੇ ਹੋ ਕਿ ਇਲੈਕਸ਼ਨ ਜਿੱਤ ਕੇ, ਮੈਂ ਤਾਂ ਕਹਿਣਾ ਇਲੈਕਸ਼ਨ ਜਿੱਤਣ ਤੋਂ ਬਗੈਰ ਵੀ, ਨਾਨ ਪੋਲੀਟੀਕਲ ਪੋਜੀਸ਼ਨ ਵੀ, ਮੈਂ ਕੋਈ ਵੀ ਉਸ ਸਰਕਾਰ ਦਾ ਹਿੱਸਾ ਨਹੀਂ ਰਹਾਂਗਾ ਜੇ ਸਰਕਾਰ ਇਸ ਫੈਸਲੇ ਨੂੰ ਮਨਜ਼ੂਰੀ ਨਹੀਂ ਦਿੰਦੀ।
ਰਾਜੂ ਜੀ, ਤੁਸੀਂ ਗੱਲ ਕਹੀ ਹੈ
15 ਸਾਲ ਪੰਜਾਬ ਦੇ ਵਿੱਚ ਅਕਾਲੀ ਦਲ ਤੇ ਭਾਜਪਾ ਦੀ ਸਰਕਾਰ ਰਹੀ ਹੈ, 15 ਸਾਲ ਤੱਕ ਸਰਕਾਰ ਚੱਲੀ ਹੈ। ਉਦੋਂ ਕਦੀ ਵੀ ਭਾਰਤੀ ਜਨਤਾ ਪਾਰਟੀ ਦੇ ਕਿਸੇ ਆਗੂ ਨੇ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦੀ ਗੱਲ ਨਹੀਂ ਕੀਤੀ, ਨਾ ਹੀ ਮੰਨੀ।
ਉਹਦਾ ਇਹ ਤਾਂ ਮਤਲਬ ਨਹੀਂ ਕਿ ਜਗਮੋਹਨ ਸਿੰਘ ਰਾਜੂ ਵੀ ਨਾ ਕਰੇ।
ਨਹੀਂ, ਪਰ ਪਹਿਲਾਂ ਵੀ ਕਦੀ 15 ਸਾਲ
ਨਹੀਂ ਨਹੀਂ, ਜੋ ਪਹਿਲਾਂ ਨਹੀਂ ਹੋਇਆ ਉਹ ਅੱਗੇ ਕਦੀ ਨਹੀਂ ਹੋਏ।
ਤੁਹਾਨੂੰ ਲੱਗਦਾ ਕਿ ਜੇ ਅਲਾਇੰਸ ਹੋ ਜਾਂਦਾ ਦੋਵਾਂ ਪਾਰਟੀਆਂ ਤੇ ਫੇਰ ਮੰਨਿਆ ਜਾ ਸਕਦਾ ਕਿ?
ਦੇਖੋ ਜੀ, ਮੈਂ ਤਾਂ ਇਹ ਕਹਿ ਰਿਹਾ ਹਾਂ ਕਿ ਇਹ ਪੰਜਾਬ ਦਾ ਮੁੱਦਾ ਹੈ, ਇਹ ਸਿੱਖ ਕੌਮ ਦਾ ਮੁੱਦਾ ਹੈ। ਆਰਟੀਕਲ 29 ਦੇ ਵਿੱਚ ਸ਼ਰੇਆਮ ਇਹ ਲਿਖਿਆ ਹੈ ਕਿ ਤੁਸੀਂ ਆਪਣੇ ਕਲਚਰ ਨੂੰ ਮੇਨਟੇਨ ਕਰ ਸਕਦੇ ਹੋ। ਸਾਡਾ ਕਲਚਰ ਇਹ ਕਹਿੰਦਾ ਹੈ ਕਿ ਸ਼ਰਾਬਾਂ, ਨਸ਼ੇ ਘਟਾਏ ਜਾਣ। ਮੇਰਾ ਇਹ ਅੰਡਰਟੇਕਿੰਗ ਹੈ। ਮੈਂ ਤਾਂ ਅੱਗੇ ਆਈਏਐਸ ਤੋਂ ਰਿਜ਼ਾਈਨ ਕਰਕੇ ਆਇਆ ਹਾਂ ਜੀ, ਤੇ ਮੈਨੂੰ ਕੋਈ ਤਕਲੀਫ ਨਹੀਂ ਇਹ ਕਹਿਣ ਦੇ ਵਿੱਚ ਕਿ ਮੈਂ ਉਸ ਸਰਕਾਰ ਦਾ ਕਦੀ ਹਿੱਸਾ ਨਹੀਂ ਹੋਵਾਂਗਾ ਜੋ ਸਰਕਾਰ ਇਹਦੇ ਉੱਤੇ ਪੋਜ਼ਿਟਿਵ ਨਿਰਣੇ ਨਹੀਂ ਲਏਗੀ।
ਰਾਜੂ, ਤੁਸੀਂ ਇੱਕ ਗੱਲ ਕਹੀ ਹੈ ਜੀ, ਇੱਕ ਮਿੰਟ ਯਾਰ, ਤੁਸੀਂ ਇੱਕ ਗੱਲ ਕਹੀ ਹੈ ਜੀ ਕਿ ਜਿਹੜੇ ਅੰਮ੍ਰਿਤ ਛਕਾਉਂਦੇ ਨੇ ਉਹਨਾਂ ਨੂੰ ਜੇਲ੍ਹਾਂ 'ਚ ਭੇਜਿਆ ਜਾ ਰਿਹਾ ਹੈ। ਅੰਮ੍ਰਿਤਪਾਲ ਤੇ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਅੰਮ੍ਰਿਤ ਛਕਾਉਂਦੇ ਸੀ ਉਹਨਾਂ ਤੇ ਐਨਐਸਏ ਲਾਈ ਜਾ ਰਹੀ ਹੈ?
ਮੈਂ ਇਹ ਕਹਿ ਰਿਹਾ ਜੀ ਕਿ ਬਗੈਰ ਨਾਮ ਲਿੱਤੇ ਹੋਏ ਕਿ ਕਈ ਸਰਕਾਰਾਂ ਨੂੰ ਇਹ ਡਰ ਹੈ ਕਿ ਜੇ ਨਸ਼ੇ ਬੰਦ ਹੋ ਜਾਂਦੇ ਆ, ਸਾਡੀਆਂ ਦੁਕਾਨਾਂ ਬੰਦ ਹੋ ਜਾਣਗੀਆਂ, ਉਹਨਾਂ ਨੂੰ ਇਹ ਡਰ ਹੈ ਕਿ ਸਾਡੀਆਂ ਪੋਲਿਟਿਕਸ ਬੰਦ ਹੋ ਜਾਏਗੀ, ਸਾਡੀ ਫਾਈਨੈਂਸਿੰਗ ਬੰਦ ਹੋ ਜਾਏਗੀ। ਇਸ ਲਈ ਉਹਨਾਂ ਨੇ ਜੋ ਵੀ ਨਸ਼ਿਆਂ ਦੇ ਖਿਲਾਫ ਕੰਮ ਕਰ ਰਹੇ ਨੇ, ਉਹਨਾਂ ਨੂੰ ਜੇਲ੍ਹਾਂ 'ਚ ਪਾ ਰੱਖਿਆ ਹੋਇਆ ਹੈ ਜੀ। ਔਰ ਜੇਲ੍ਹਾਂ 'ਚ ਅੱਗੇ ਵੀ ਰੱਖਣਗੇ, ਮੈਨੂੰ ਲੱਗਦਾ ਹੈ ਜੀ। ਹੋ ਸਕਦਾ ਮੈਨੂੰ ਵੀ ਰੱਖਣ ਜੀ।
ਚੇਂਜ ਕਰ ਲਈ ਸਟੇਟ।
ਜਿਵੇਂ ਡਾਕਟਰ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਵੀ ਅਸਤੀਫਾ ਦਿੱਤਾ ਸੀ ਪੰਜਾਬ ਦੇ ਹਾਲਾਤਾਂ ਨੂੰ ਸੁਧਾਰਨ ਦੇ ਲਈ, ਇੱਕ ਪਾਰਟੀ ਦਾ ਹਿੱਸਾ ਬਣੇ, ਸਰਕਾਰ ਦਾ ਹਿੱਸਾ ਬਣੇ, ਪਰ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ, ਉਹ ਇਕੱਲੇ ਬੰਦੇ ਨੇ ਨਹੀਂ ਸੁਣਵਾਈ ਹੋ ਰਹੀ। ਤੁਸੀਂ ਮੰਨਦੇ ਹੋ ਕਿ ਕੱਲ੍ਹ ਨੂੰ ਸਰਕਾਰ ਸੁਣਵਾਈ ਨਹੀਂ ਹੁੰਦੀ ਤਾਂ ਉਹਦੇ 'ਚ ਲੋਕਾਂ ਦਾ ਨੁਕਸਾਨ ਹੁੰਦਾ ਨਾ ਜੀ? ਸੁਣਵਾਈ ਨਹੀਂ ਹੋਈ, ਲੀਡਰ ਘਰ ਬੈਠ ਗਿਆ, ਸੁਣਵਾਈ ਨਹੀਂ ਹੋਈ, ਲੋਕਾਂ ਨੇ ਚੁਣਿਆ, ਲੋਕਾਂ ਦੀ ਆਵਾਜ਼ ਹੀ ਨਹੀਂ ਪਹੁੰਚੀ।
ਸੁਣਵਾਈ ਕਿਹਦੀ ਹੁੰਦੀ ਹੈ ਜੀ? ਕਿਹੜੇ ਬੱਚੇ ਨੂੰ ਦੁੱਧ ਦਿੱਤਾ ਜਾਂਦਾ ਹੈ? ਜਿਹੜਾ ਰੋਂਦਾ ਹੈ, ਕਹਿੰਦਾ ਹੈ, ਕਿਉਂਕਿ ਉਹ ਰੋਂਦਾ ਇਸ ਲਈ ਉਦੋਂ ਉਹਨੂੰ ਬੋਲਣਾ ਨਹੀਂ ਆਉਂਦਾ। ਕਹਿਣ ਦਾ ਮਤਲਬ ਦਰਵਾਜ਼ੇ ਉਦੋਂ ਖੁੱਲ੍ਹਦੇ ਨੇ ਜਦੋਂ ਖੜਕਾਏ ਜਾਣ। ਤੁਸੀਂ ਖੜਕਾਓਗੇ ਨਹੀਂ ਤੇ ਦਰਵਾਜ਼ੇ ਖੁੱਲ੍ਹਣਗੇ ਕਿਵੇਂ? ਤੁਸੀਂ ਆਵਾਜ਼ਾਂ ਚੱਕੋਗੇ ਨਹੀਂ ਤੇ ਸਰਕਾਰਾਂ ਸੁਣਨਗੀਆਂ ਕਿਵੇਂ? ਆਪਣੀ ਪਾਰਟੀ ਦੇ ਵਿੱਚ ਵੀ ਰੱਖਣੀਆਂ ਚੀਜ਼ਾਂ ਚਾਹੀਦੀਆਂ ਨੇ। ਔਰ ਇਹ ਬਿਲਕੁਲ ਇੱਕ ਕਲੀਅਰ ਕੱਟ ਚੀਜ਼ ਹੈ ਕਿ ਜੇ ਸਾਰੇ ਹਿੰਦੁਸਤਾਨ ਦੇ ਪਵਿੱਤਰ ਨਗਰਾਂ ਨੂੰ ਪਵਿੱਤਰ ਨਗਰੀ ਦਾ ਸਟੇਟਸ ਮਿਲ ਸਕਦਾ ਤੇ ਅੰਮ੍ਰਿਤਸਰ ਦਾ ਕੀ ਕਸੂਰ ਹੈ, ਕਿਉਂ ਨਹੀਂ ਮਿਲ ਸਕਦਾ? ਇਹਦਾ ਜਵਾਬ ਦੇਣ ਕਿ ਅੰਮ੍ਰਿਤਸਰ ਦੇ ਕੀ ਗੁਨਾਹ ਹੈ ਕਿ ਇਹਨੂੰ ਸਪੈਸ਼ਲ ਸਟੇਟਸ ਨਹੀਂ ਦਿੱਤਾ ਜਾ ਸਕਦਾ।
ਤੇ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ, ਇਹਨਾਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰੋਗੇ? ਜਿਵੇਂ ਚੀਫ ਖਾਲਸਾ ਦੀਵਾਨ ਹੈ, ਇੱਕ ਧਾਰਮਿਕ ਸੰਸਥਾ ਹੈ, ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਡਾਕਟਰ ਨਿੱਝਰ ਜਿਹੜੇ ਨੇ, ਉਹ ਕੀ ਲੱਗਣ?
ਮੈਂ ਤਾਂ ਕਹਿ ਰਿਹਾ ਜੀ ਕਿ ਜੋ
ਰਾਜੀ ਹੋਣਗੇ?
ਮੈਂ ਆਪ ਜੀ ਨੂੰ ਇਹ ਦੱਸਣਾ ਚਾਹਾਂਗਾ ਕਿ ਪੰਜਾਬ ਦੇ 117 ਐਮਐਲਏ ਨੂੰ, ਪੰਜਾਬ ਦੇ 13 ਐਮਪੀਜ਼ ਨੂੰ, ਪੰਜਾਬ ਦੇ 6 ਰਾਜ ਸਭਾ ਐਮਪੀ ਨੂੰ ਮੈਂ ਚਿੱਠੀ ਲਿਖ ਚੁੱਕਾ ਹਾਂ, irrespective of their political alignment, ਕਿ ਭਾਈ ਇਸ ਮੁੱਦੇ ਤੇ ਸਾਥ ਦਿਓ। This is a sentiment of the not only of Sikhs but world over. ਜੋ ਸ਼ਰਧਾਲੂ ਅੰਮ੍ਰਿਤਸਰ ਆਉਂਦੇ ਆ, ਉਹਨਾਂ ਦਾ ਇਹੀ ਇੱਕ ਸੈਂਟੀਮੈਂਟ ਹੈ ਕਿ yes, it's a religious place, ਸਾਨੂੰ ਇੱਥੇ ਆ ਕੇ ਇੱਕ ਸਪਿਰਚੁਅਲ ਐਕਸਪੀਰੀਅੰਸ ਲੈ ਕੇ ਜਾਣਾ ਹੈ, ਇੱਥੇ ਦਾਲ ਔਰ ਸ਼ਰਾਬ ਪੀਣ ਨਹੀਂ ਆਣਾ। It's a fact ਕਿ people come here for religious experience, not to have your drinks.
ਠੀਕ ਹੈ ਜੀ, thank you.